GURLABH TV ਤੇ ਤੁਹਾਡਾ ਸਵਾਗਤ ਹੈ। ਆ ਜੋ ਚੁਰਾਹੇ ਦੇ ਵਿੱਚ ਤੁਸੀਂ ਦੇਖ ਰਹੇ ਹੋ, ਚੁਰਾਹੇ ਦੇ ਵਿੱਚ ਲੱਕੜਾਂ ਜਲ ਰਹੀਆਂ, ਇਹ ਤੁਸੀਂ ਦੇਖ ਰਹੇ ਹੋ, ਇਹ ਕੋਈ ਕਿਸੇ ਨੇ ਲੋਹੜੀ ਨਹੀਂ ਬਾਲੀ ਹੋਈ। ਇਹ ਉਹ ਨੌਜਵਾਨ ਜਿਸ ਨੇ ਆਪਣੀ ਮਾਂ ਦਾ ਸੰਸਕਾਰ ਚੁਰਾਹੇ ਵਿੱਚ ਹੀ ਕਰ ਦਿੱਤਾ। ਕਿਉਂ ਕਰ ਦਿੱਤਾ ਚੁਰਾਹੇ ਦੇ ਵਿੱਚ ਸੰਸਕਾਰ, ਇਸ ਬਾਰੇ ਵੀ ਅੱਗੇ ਗੱਲ ਕਰਦੇ ਹਾਂ। ਇਹ ਨੌਜਵਾਨ ਜਦੋਂ ਆਪਣੇ ਲੋਕਾਂ ਦੇ ਨਾਲ ਲੈ ਕੇ ਆਪਣੇ ਮਾਂ ਦੇ ਅਰਥੀ ਨੂੰ ਸ਼ਮਸ਼ਾਨ ਘਾਟ ਜਾਣ ਲੱਗਿਆ ਤਾਂ ਇਸ ਨੂੰ ਰੋਕ ਦਿੱਤਾ ਗਿਆ ਕਿ ਇਹ ਜੋ ਰਸਤਾ ਜਾ ਰਿਹਾ ਹੈ, ਇਹ ਉੱਚ ਜਾਤੀ ਨਾਲ ਸੰਬੰਧਿਤ ਵਿਅਕਤੀਆਂ ਦਾ ਹੈ, ਤੁਹਾਡੇ ਲਈ ਨਹੀਂ ਹੈ। ਕਿਉਂਕਿ ਇਹ ਵਿਅਕਤੀ ਜੋ ਆਪਣੀ ਮਾਂ ਦੀ ਅਰਥੀ ਲੈ ਕੇ ਜਾ ਰਹੇ ਸੀ, ਉਹ ਦਲਿਤ ਜਾਤੀ ਨਾਲ ਸੰਬੰਧਿਤ ਸੀ। ਅਖੀਰ ਜਦੋਂ ਕੁਛ ਨਾ ਬਣਦਾ ਦਿਖਿਆ ਤਾਂ ਉਸ ਨੌਜਵਾਨ ਨੇ ਪਿੰਡ ਦੇ ਚੁਰਾਹੇ ਦੇ ਵਿੱਚ ਹੀ ਆਪਣੀ ਮਾਂ ਦਾ ਸੰਸਕਾਰ ਕਰ ਦਿੱਤਾ, ਕਿਉਂਕਿ ਪਿੰਡ ਦੇ ਲੋਕਾਂ ਨੇ ਉਸ ਨੂੰ ਸ਼ਮਸ਼ਾਨ ਘਾਟ ਤੱਕ ਨਹੀਂ ਜਾਣ ਦਿੱਤਾ, ਕਿਉਂਕਿ ਉਸ ਨੂੰ ਕਿਹਾ ਗਿਆ ਕਿ ਤੁਸੀਂ ਇਸ ਰਸਤੇ ਤੋਂ ਨਹੀਂ ਜਾ ਸਕਦੇ। ਅਸੀਂ ਕਿਸ ਸਦੀ ਵਿੱਚ ਗੁਜ਼ਰ ਰਹੇ ਹਾਂ, ਕਿਸ ਸਦੀ ਵਿੱਚ ਅਸੀਂ ਜੀ ਰਹੇ ਹਾਂ, ਕਿਸ ਦੇਸ਼ ਵਿੱਚ ਅਸੀਂ ਜੀ ਰਹੇ ਹਾਂ, ਜਿੱਥੇ ਅਜੇ ਵੀ ਇੰਨਾ ਜਾਤ ਪਾਤ ਦਾ ਫਰਕ ਹੈ। ਉਹਨਾਂ ਲੋਕਾਂ ਦੇ ਮੂੰਹ ਤੇ ਚਪੇੜ ਹੈ ਜਿਹੜੇ ਅੱਜ UGC ਦੇ ਮਸਲੇ ਤੇ ਸੁਪਰੀਮ ਕੋਰਟ ਵੱਲੋਂ ਦਿੱਤੇ ਜਾਣੇ ਫੈਸਲੇ ਤੇ ਟਿੱਪਣੀਆਂ ਕਰਦੇ ਸਨ ਕਿ ਇਹ ਸੁਪਰੀਮ ਕੋਰਟ ਦਾ ਫੈਸਲਾ ਬਿਲਕੁਲ ਗਲਤ ਹੈ, ਇਹੋ ਜਿਹੀ ਦੇਸ਼ ਵਿੱਚ ਕੋਈ ਗੱਲ ਨਹੀਂ। ਅੱਜ ਉਹ ਇਸ ਮੰਜ਼ਰ ਨੂੰ ਦੇਖ ਰਹੇ ਹਨ ਕਿ ਉਹਨਾਂ ਨੂੰ ਸ਼ਰਮ ਨਹੀਂ ਆਉਂਦੀ ਜਾਂ ਉਹਨਾਂ ਦਾ ਸ਼ਰਮ ਸਿਰ ਨਾਲ ਨਹੀਂ ਝੁਕ ਜਾਂਦਾ, ਜਿਹੜੇ ਲੋਕ ਇਹ ਬੋਲ ਰਹੇ ਸਨ ਕਿ ਦੇਸ਼ ਵਿੱਚ ਅਜਿਹਾ ਕੁਝ ਵੀ ਨਹੀਂ ਹੈ। ਇਹ ਖਬਰ ਬਿਹਾਰ ਦੇ ਵੈਸ਼ਾਲੀ ਇਲਾਕੇ ਦੀ ਹੈ। ਅਖੀਰ ਉਸ ਨੌਜਵਾਨ ਨੂੰ ਸੰਸਕਾਰ ਆਪਣੀ ਮਾਂ ਦਾ ਪਿੰਡ ਦੇ ਚੁਰਾਹੇ ਦੇ ਵਿੱਚ ਹੀ ਕਰਨਾ ਪੈ ਗਿਆ। ਕਮੈਂਟ ਜ਼ਰੂਰ ਕਰਿਓ। ਧੰਨਵਾਦ।